ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਮਾਨ ਸਿੰਘ ਅਕਾਲੀ ਪੰਥ ਬੁੱਢਾ ਦਲ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਭਾਈ, ਇਹ ਵੀਡੀਓ ਨੂੰ ਇੰਨਾ ਸ਼ੇਅਰ ਕਰੋ ਵੀ ਉਹਨਾਂ ਤੱਕ ਪਹੁੰਚ ਜੇ ਜਿਹੜੇ ਜਿਨ੍ਹਾਂ ਨੇ ਭਲਕ ਸਾਨੂੰ ਇਹ ਕਹਿਣਾ ਵੀ ਬਾਬਾ ਜੀ ਤੁਸੀਂ ਸਾਨੂੰ ਪਹਿਲਾਂ ਦੱਸ ਦਿੰਦੇ, ਅਸੀਂ ਇਹ ਚੀਜ਼ ਤੇ ਸੁਧਾਰ ਕਰ ਲੈਂਦੇ, ਤੇ ਤੁਸੀਂ ਸਾਨੂੰ ਬਿਨਾਂ ਦੱਸਿਆ ਆ ਗਏ ਜੇ। ਠੀਕ ਆ। ਸੋ ਸਾਡੇ ਸਿੰਘਾਂ ਦੀ ਫੁੱਲ ਤਿਆਰੀ ਹੈ, ਪਰ ਫਿਰ ਵੀ ਮੈਂ ਉਹਨਾਂ ਨੂੰ ਸਮਝਾ ਕੇ ਇੱਕ ਮਹੀਨੇ ਦਾ ਤੁਹਾਨੂੰ ਸਮਾਂ ਦਿੰਦੇ ਆ। ਜਿਹੜੇ ਦੁਕਾਨਾਂ ਦੇ ਉੱਤੇ ਗੁਰਬਾਣੀ ਦੇ ਗੁਟਕਾ ਸਾਹਿਬ ਵੇਚਦੇ, ਵਪਾਰ ਕਰਦੇ ਆ ਜਾਂ ਪੋਥੀਆਂ ਲਿਆ ਕੇ ਵੇਚਦੇ ਆ, ਉਹਨਾਂ ਨੂੰ ਸਾਡੇ ਵੱਲੋਂ ਇੱਕੋ ਹੀ ਚੈਲੰਜ ਆ, ਐਲਾਨ ਆ, ਇੱਕ ਮਹੀਨੇ ਦਾ ਤੁਹਾਨੂੰ ਟਾਈਮ ਦਿੰਨੇ ਆ, ਬੰਦੇ ਦੇ ਪੁੱਤਾਂ ਵਾਂਗੂ ਨਾ ਦੁਕਾਨਾਂ ਤੇ ਗੁਟਕਾ ਸਾਹਿਬ ਰੱਖਣੇ ਬੰਦ ਕਰ ਦਿਓ, ਇਹ ਤੁਹਾਡੇ ਵੱਸ ਦੀ ਗੱਲ ਨਹੀਂ ਆ। ਫੇਰ ਨਾ ਆਖਿਓ ਕਿ ਭਾਈ ਤੁਹਾਡਾ ਨੁਕਸਾਨ ਹੋਇਆ, ਅਸੀਂ ਪਹਿਲਾਂ ਤੁਹਾਨੂੰ ਸਪਸ਼ਟੀ ਰੂਪ 'ਚ ਦੱਸ ਰਹੇ ਆ। ਤੁਸੀਂ ਇਹ ਨਹੀਂ ਵੇਖਦੇ ਵੀ ਬੰਦਾ ਕਿੱਥੋਂ ਆਇਆ, ਕਿੱਦਾਂ ਦਾ ਬੰਦਾ, ਕੋਈ ਯੂਪੀ ਤੋਂ ਆਇਆ, ਕੋਈ ਹਰਿਆਣੇ ਤੋਂ ਆਇਆ, ਕੋਈ ਰਾਜਸਥਾਨ ਚੋਂ ਆਇਆ। ਤੁਹਾਨੂੰ ਸਿਰਫ ਇੰਨਾ ਹੁੰਦਾ ਵੀ ਤੁਹਾਡਾ ਸੌ ਦੋ ਸੌ ਰੁਪਈਆ ਕਮਾਇਆ ਜਾਵੇ, ਤੁਸੀਂ ਗੁਟਕਾ ਸਾਹਿਬ ਵੇਚ ਦਿੰਦੇ ਅਗਲੇ ਨੂੰ। ਤੁਸੀਂ ਗੁਟਕਾ ਸਾਹਿਬ ਵੇਚਣ ਵਾਲੇ ਦਾ ਐਡਰੈਸ ਰੱਖਦੇ ਕੋਈ ਵੀ ਕਿੱਥੋਂ ਬੰਦਾ ਆਇਆ? ਸਾਡੀਆਂ ਦੁਕਾਨਾਂ ਚੱਲਣੀਆਂ ਚਾਹੀਦੀਆਂ, ਸਾਡੇ ਗੁਟਕਾ ਸਾਹਿਬ ਵਿਕਣੇ ਚਾਹੀਦੇ ਆ, ਸਾਡੇ ਸ਼੍ਰੀ ਸਾਹਿਬ ਵਿਕਣੇ ਚਾਹੀਦੇ ਆ, ਸਾਡੇ ਕਕਾਰ ਵੇਚੀ ਜਾਓ, ਸਾਨੂੰ ਇਸ ਗੱਲ ਨਾਲ ਕੋਈ ਮਤਲਬ ਨਹੀਂ। ਤੁਹਾਨੂੰ ਤੁਹਾਡਾ ਸੌਦਾ ਵਿਕਣਾ ਚਾਹੀਦਾ, ਭਾਵੇਂ ਉਹਦੇ ਵਿੱਚ ਸਿੱਖ ਬੰਦਾ ਸਿਰ ਨੀਵਾਂ ਹੁੰਦਾ ਹੋਵੇ। ਯਾਰ ਸਵੇਰੇ ਮੈਂ ਵੀਡੀਓ ਵੇਖੀ, ਵੀਰ ਸੁਖਵਿੰਦਰ ਪੀਪੀ ਨੇ ਵੀਡੀਓ ਪਾਈ ਆ। ਹੁਣ ਉਹਦੇ ਤੋਂ ਬਾਅਦ ਪਤਾ ਨਹੀਂ ਕਈਆਂ ਨੇ ਵੀਡੀਓ ਚੁੱਕ ਕੇ ਫੇਰ ਸ਼ੇਅਰ ਕਰਨੀ ਆ, ਪਰ ਮੈਂ ਇਹ ਗੱਲ ਕਹਿਣਾ ਵੀ ਵੀਡੀਓ ਸ਼ੇਅਰ ਕੀਤਿਆਂ ਮਸਲਾ ਹੱਲ ਨਹੀਂ ਹੋਣਾ। ਸੋ ਸ਼੍ਰੋਮਣੀ ਕਮੇਟੀ ਵਾਲਿਓ, ਕੰਨਾਂ 'ਚ ਰੂੰ ਨਾ ਕੱਢੋ, ਮੈਲ ਮੂਲ ਕਢਾਓ, ਕੰਨਾਂ 'ਚ ਤੀਲਾ ਤੂਲਾ ਫੇਰੋ। ਜਿਹੜੀ ਆਲਸ ਦੀ ਨੀਂਦ ਸੁੱਤੇ ਆ ਉਹ ਤੋਂ ਜਾਗੋ। ਕਦੋਂ ਬਸ਼ਰਮੋ ਤੁਹਾਨੂੰ ਜਾਗ ਆਊਗੀ? ਜਿਹੜਾ ਮਰਜ਼ੀ ਬੰਦਾ ਉਹਦਾ ਗੁਰਬਾਣੀ ਦਾ ਗੁਟਕਾ ਸਾਹਿਬ ਲੈ ਕੇ ਜਾਂਦਾ, ਉਹ ਜਾ ਕੇ ਉਹ ਕੋਈ ਨਾਲੀਆਂ 'ਚ ਖਿਲਾਰ ਦਿੰਦਾ, ਕੋਈ ਲੈਟਰਿਨ 'ਚ ਪਾ ਦਿੰਦਾ, ਕੋਈ ਪੈਰ ਉੱਤੇ ਰੱਖ ਕੇ ਗੁਟਕਾ ਸਾਹਿਬ ਦੇ ਪੋਥੀਆਂ ਦੇ ਉੱਤੇ ਪੈਰ ਰੱਖ ਕੇ ਅਗਲਾ ਵੀਡੀਓ ਪਾਉਂਦਾ, ਤੇ ਆ ਸਾਡੇ ਵਾਲੇ ਅਸੀਂ ਵੀਡੀਓ ਸ਼ੇਅਰ ਕਰਨ ਜੋਗੇ ਰਹਿ ਜਾਂਦੇ ਆ। ਉਹ ਯਾਰ ਕਦੋਂ ਅਕਲ ਆਉਣੀ ਸਾਨੂੰ? ਸੋ ਅਸੀਂ ਇੱਕ ਮਹੀਨਾ ਦੁਕਾਨਾਂ ਵਾਲਿਆਂ ਨੂੰ ਟਾਈਮ ਦਿੰਦੇ ਆ, ਇਹ ਗੁਰਬਾਣੀ ਦੇ ਗੁਟਕਾ ਸਾਹਿਬ ਜਿਹੜੇ ਦੁਕਾਨਾਂ ਤੋਂ ਆਪਣੇ ਆਪ ਹੀ ਚੁੱਕ ਕੇ ਸ਼੍ਰੋਮਣੀ ਕਮੇਟੀ ਨੂੰ ਜਮ੍ਹਾਂ ਕਰਾਓ, ਇਹ ਤੁਹਾਡੇ ਵੱਸ ਦੀ ਗੱਲ ਨਹੀਂ ਹੈਗੀ। ਠੀਕ ਆ। ਬਾਕੀ ਕਸ਼ਹਿਰੇ ਵਿੱਚੋਂ ਕਕਾਰ ਜਿਹਨੂੰ ਦੇਣੇ ਆ, ਪਹਿਲਾਂ ਵੇਖ ਲਓ ਵੀ ਸਾਫ਼ ਸੂਰਤ ਬੰਦਾ। ਤੁਸੀਂ ਯਾਰ ਕਕਾਰ ਵੇਚਣ ਲੱਗੇ ਵੀ ਨਹੀਂ ਵੇਂਹਦੇ ਵੀ ਬੰਦਾ ਕੋਈ ਸਾਫ਼ ਸੂਰਤ ਆ ਕਿ ਨਹੀਂ। ਆ ਜਦੋਂ ਵੇਖਦੇ ਆਪਾਂ ਯੂਪੀ ਹਰਿਆਣੇ ਲੋਕ ਕਈ ਵੀਡੀਓ ਆਉਂਦੀਆਂ, ਉਹ ਮੋਨੇ ਜਿਹੇ ਬੰਦੇ ਵਿਆਹਾਂ 'ਚ ਗਾਤਰਾ ਪਾ ਕੇ ਨੱਚੀ ਜਾਂਦੇ। ਕਿੱਡਾ ਯਾਰ ਸਿੱਖੀ ਦਾ ਮਜ਼ਾਕ ਉਡਾ ਰਹੇ ਤੁਸੀਂ ਲੋਕ, ਕਦੋਂ ਲੋਕਾਂ ਨੂੰ ਤੁਹਾਨੂੰ ਸ਼ਰਮ ਆਊਗੀ ਯਾਰ? ਹੱਦ ਹੋ ਗਈ, ਵਾਰ-ਵਾਰ ਤੁਸੀਂ ਬੇਇੱਜ਼ਤੀ ਕਰਾ ਕੇ, ਜਿੱਦਾਂ ਕਹਿੰਦੇ ਨਾ ਸਿਆਣੇ ਵੀ ਹੱਡੇ ਰੋੜੇ ਜਾਣ ਵਾਲੇ ਕੁੱਤੇ ਨੂੰ ਉਹਨੂੰ ਸਵਾਦ ਨਹੀਂ ਜਾਂਦਾ, ਜ਼ਬਾਨ ਨੂੰ ਵਾਰ-ਵਾਰ ਭੱਜ ਭੱਜ ਜਾਂਦਾ। ਉਹ ਗੱਲ ਤੁਹਾਡੀ ਹੋ ਗਈ ਆ ਕਿ ਵਾਰ-ਵਾਰ ਤੁਸੀਂ ਬੇਇੱਜ਼ਤੀ ਕਰਾ ਕੇ ਤੁਹਾਨੂੰ ਲੋਕਾਂ ਨੂੰ ਪਤਾ ਨਹੀਂ ਸਵਾਦ ਵੱਖਰਾ ਹੁੰਦਾ। ਯਾਰ ਏਡੀ ਵੱਡੀ ਸ਼੍ਰੋਮਣੀ ਕਮੇਟੀ ਸੰਸਥਾ ਵਾ ਸਾਡੀ, ਬੜੀ ਵੱਡੀ ਇੱਕ ਜ਼ਿੰਮੇਵਾਰੀ ਆ, ਅਸੀਂ ਆਪਣੀ ਜ਼ਿੰਮੇਵਾਰੀ ਵੱਲ ਕਿਉਂ ਨਹੀਂ ਉਹਨੂੰ ਬਾਖੂਬੀ ਨਿਭਾਉਂਦੇ, ਕਿਉਂ ਨਹੀਂ ਧਿਆਨ ਦਿੰਦੇ?
ਭਲਕੇ ਜਿੱਦਣ ਆਈ ਫਿਰ ਇਹ ਚੀਜ਼ ਤੇ ਕਾਰਵਾਈਆਂ ਪਾਉਣੀਆਂ ਸ਼ੁਰੂ ਕਰਤੀਆਂ ਨਾ, ਤੇ ਸ਼੍ਰੋਮਣੀ ਕਮੇਟੀ ਦੀਆਂ ਚੀਕਾਂ ਨਿਕਲੀਆਂ ਤੇ ਸ਼੍ਰੋਮਣੀ ਕਮੇਟੀ ਦੇ ਮੁੜ ਕੇ ਬਿਆਨ ਵੀ ਆਉਣੇ ਆ। ਫਿਰ ਇਹਨਾਂ ਨੇ ਕਹਿਣਾ, ਨਹੀਂ ਜੀ ਨਿਹੰਗ ਤੇ ਧੱਕਾ ਕਰਦੇ ਆ। ਤੇ ਨਿਹੰਗ ਧੱਕਾ ਨਾ ਕਰਨ ਤੇ ਕੀ ਕਰਨ ਫਿਰ? ਆਪਣੇ ਪਿਓ ਦੀ ਪੱਗ ਲਵਾਉਣ, ਆਪਣੇ ਪਿਓ ਦੇ ਅੰਗ ਮਰੋੜੇ ਜਾਣ ਤੇ ਪੁੱਤ ਸਾਹਮਣੇ ਬੈਠੇ ਹੋਣ, ਇਹੋ ਜਿਹੇ ਬੇਗੈਰਤ ਪੁੱਤਾਂ ਨੂੰ ਮਰ ਨਹੀਂ ਜਾਣਾ ਚਾਹੀਦਾ? ਪੰਜਾਬ ਦੇ ਵਿੱਚ ਜਾਗਦੀਆਂ ਜ਼ਮੀਰਾਂ ਵਾਲੇ ਜਿਹੜੇ ਨਾ, ਉਹ ਜਾਗੋ। ਸੱਤ ਤਰੀਕ ਨੂੰ ਪਿੰਡ ਭੋਵਾਲ ਗੁਰਦੁਆਰਾ ਸੰਤ ਖਾਲਸਾ ਵਿਖੇ ਆਪਾਂ ਇੱਕ ਸੰਗਤ ਦਾ ਇਕੱਠ ਕਰ ਰਹੇ ਹਾਂ, ਜਿਹਦੇ ਵਿੱਚ ਭਾਈ ਗੁਰਿੰਦਰ ਸਿੰਘ ਜੀ ਗੋਰਾ ਗਿੱਲ, ਇੱਥੇ ਪੱਚੀ ਪੱਚੀ ਸਿੰਘ ਆਪਾਂ ਤਿਆਰ ਕਰਨੇ ਆ ਤਾਂ ਜੋ ਬੇਅਦਬੀ ਨੂੰ ਰੋਕਿਆ ਜਾ ਸਕੇ। ਸੋ ਜਿਹੜੇ ਚਾਹਵਾਨ ਭਰਾ ਵਾ, ਉੱਥੇ ਜ਼ਰੂਰ ਪਹੁੰਚਿਓ ਤੇ ਆ ਵੀਰ ਗੋਰੇ ਦੇ ਨਾਲ ਰਾਬਤਾ ਕਰ ਲਿਓ। ਬਾਕੀ ਭਾਈ ਵੇਖੋ, ਦੁਕਾਨਾਂ ਦੇ ਗੁਟਕਾ ਸਾਹਿਬ ਜਿਹੜੇ ਰੱਖੇ ਆ, ਇਹਨਾਂ ਨੂੰ ਚੁੱਪ ਚਪੀਤੇ ਤੁਹਾਨੂੰ ਇੱਕ ਵਾਰੀ ਬੇਨਤੀ ਕਰਦੇ, ਦੂਜੀ ਵਾਰ ਬੇਨਤੀ ਨਹੀਂ ਕਰਨੀ। ਇਹਨਾਂ ਨੂੰ ਸ਼੍ਰੋਮਣੀ ਕਮੇਟੀ ਨੂੰ ਸੌ- ਸੌਂਪ ਦਿਓ, ਤੁਹਾਡੇ ਵੱਸ ਦੀ ਗੱਲ ਨਹੀਂ ਕੋਈ। ਮੁੜ ਕੇ ਤੁਹਾਡਾ ਕੋਈ ਨੁਕਸਾਨ ਹੋਇਆ ਫਿਰ ਚੀਕਾਂ ਨਾ ਮਾਰਿਓ। ਕਕਾਰ ਜਿਹਨੂੰ ਦੇਣੇ ਆ, ਵੇਖੋ ਬੰਦਾ ਸਾਫ਼ ਸੂਰਤ ਆ ਕਿ ਨਹੀਂ। ਉੱਦਾਂ ਮਾਇਆ ਪੈਸਿਆਂ ਦੇ ਚੱਕਰ ਤੁਸੀਂ ਬੰਦੇ ਨੂੰ ਜਿਹਨੂੰ ਮਰਜ਼ੀ ਕਕਾਰ ਦੇ ਦਿੰਦੇ ਆ, ਜਿਹਨੂੰ ਮਰਜ਼ੀ ਗੁਰਬਾਣੀ ਦਾ ਗੁਟਕਾ ਦੇ ਦਿੰਦੇ ਆ। ਯਾਰ ਸੁਖਵਿੰਦਰ ਸਿੰਘ ਪੀਪੀ ਨੇ ਉਹ ਜਦੋਂ ਵੀਡੀਓ ਸ਼ੇਅਰ ਕੀਤੀ ਨਾ ਯਾਰ, ਬੜਾ ਬੜਾ ਦੁੱਖ ਲੱਗਾ, ਮਨ ਨੂੰ ਚਕਰਾ ਗਿਆ ਯਾਰ ਵੀ ਇਹੋ ਜਿਹਾ ਬੰਦਾ ਕਿਤੇ ਸਾਡੇ ਸਾਹਮਣੇ ਕਰਕੇ ਵਿਖਾਵੇ। ਬੇਸ਼ੱਕ ਸਾਰੀ ਉਮਰ ਕੱਟਣੀ ਪਵੇ ਪਰ ਬੰਦੇ ਦਾ ਸਿਰ ਲਾਵਾਂਗੇ।
ਆ ਕੋਈ ਨਾ ਉਹ ਤੇ।
ਜੇ ਹੈਗਾ ਪਿਓ ਦਾ ਪੁੱਤ ਇਦਾਂ ਗੁਰਬਾਣੀ ਦਾ ਗੁਟਕਾ ਸਾਹਿਬ ਲੈ ਕੇ ਸਾਡੇ ਸਾਹਮਣੇ ਪੈਰ ਰੱਖ ਕੇ ਵਿਖਾਵੇ, ਫੇਰ ਦੱਸੀਏ ਇਹਨਾਂ ਨੂੰ ਵੀ ਅਸੀਂ ਮਰੇ ਨਹੀਂ, ਅਸੀਂ ਜਿਉਂਦੇ ਆ। ਅਸੀਂ ਆਪਣੇ ਪਿਓ ਵਾਸਤੇ ਨਹੀਂ ਜੇ ਕੁਝ ਕਰ ਸਕਦੇ, ਜੇ ਆਪਣੇ ਪਿਓ ਵਾਸਤੇ ਨਹੀਂ ਜਿਉਣਾ ਯਾਰ, ਫਿਰ ਪੰਥ ਵਾਸਤੇ ਕਿਹੜੇ ਪੰਥ ਦੀਆਂ ਗੱਲਾਂ ਕਰਦੇ? ਪੰਥ ਸਾਡਾ ਗੁਰੂ ਆ, ਜਿਸ ਗੁਰੂ ਦਾ ਨਾਮ ਲੈ ਕੇ ਪੰਥ ਜਿਉਂਦਾ ਹੈ, ਜਿਸ ਗੁਰੂ ਦੇ ਕਰਕੇ ਪੰਥ ਨੇ ਕੁਰਬਾਨੀਆਂ ਕੀਤੀਆਂ। ਤੇ ਯਾਰ ਜੇ ਗੁਰੂ ਸਾਡੇ ਦੇ ਉੱਤੇ ਵਾਰ-ਵਾਰ ਹੱਲੇ ਬੋਲੇ ਜਾਣਗੇ, ਅੰਗ ਮਰੋੜੇ ਜਾਣਗੇ, ਤੇ ਅਸੀਂ ਚੁੱਪ ਕਰਕੇ ਬੈਠੇ ਰਵਾਂਗੇ? ਕਿਹੜੇ ਇਤਿਹਾਸ 'ਚ ਲਿਖਿਆ ਦੱਸੋ ਮੈਨੂੰ? ਜਿਹੜੇ ਪੰਥਕ ਆਗੂ ਆ ਭਾਈ, ਮੁੜ ਕੇ ਨਾ ਸਾਨੂੰ ਦੱਸਿਓ ਵੀ ਸਾਨੂੰ ਤੁਸੀਂ ਦੱਸਿਆ ਨਹੀਂ, ਸਾਡੇ ਨਾਲ ਸਲਾਹ ਨਹੀਂ ਕੀਤੀ। ਅਸੀਂ ਇੱਕ ਮਹੀਨਾ ਟਾਈਮ ਦੇ ਦਿੱਤਾ ਜੇ, ਆਪੋ ਆਪਣੇ ਜੋ ਵੀ ਵਿਚਾਰ ਕਰਨੇ ਆ ਕਰੋ, ਸ਼੍ਰੋਮਣੀ ਕਮੇਟੀ ਨੂੰ ਕਹਿਣਾ ਕਹੋ, ਨਹੀਂ ਤੇ ਅਸੀਂ ਜਿੱਦਣ ਵੀ ਇੱਕ ਵਾਰੀ ਕਾਰਵਾਈ ਪਾਈ ਅੰਮ੍ਰਿਤਸਰ ਤੋਂ, ਅਸੀਂ ਸਾਰੇ ਗੁਟਕਾ ਸਾਹਿਬ ਇੱਕ ਵਾਰੀ ਉੱਥੋਂ ਲੈ ਲੈਣੇ ਜੇ, ਫੇਰ ਨਾ ਆਖੋ ਸਾਨੂੰ ਦੱਸਿਆ ਨਹੀਂ। ਫੇਰ ਕਹੋਗੇ ਵੀ ਨੁਕਸਾਨ ਹੁੰਦਾ, ਨੁਕਸਾਨ ਤੁਸੀਂ ਆਪ ਕਰਾਉਣਾ ਜੇ। ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੇ ਪੈਰ ਪੈਰ ਤੇ ਜਿਹੜੇ ਗੁਟਕਾ ਸਾਹਿਬ ਜਿਹੜੇ ਇਹਨਾਂ ਦੀ ਬੇਅਦਬੀ ਕਰ ਰਹੇ ਆ, ਸਾਡੇ ਤੋਂ ਇਹ ਬਰਦਾਸ਼ਤ ਨਹੀਂ ਹੁੰਦਾ। ਫਿਰ ਹੁਣ ਕਈਆਂ ਨੇ ਕਹਿਣਾ ਵੀ ਤੂੰ ਜ਼ਿਆਦਾ ਸਿੱਖ ਆ, ਤੈਨੂੰ ਜ਼ਿਆਦਾ ਦਰਦ ਆ, ਬਾਕੀਆਂ ਨੂੰ ਕੋਈ ਦਰਦ ਨਹੀਂ। ਹਾਂ, ਸਾਨੂੰ ਜ਼ਿਆਦਾ ਦਰਦ ਆ। ਅਸੀਂ ਵਪਾਰ ਨਹੀਂ ਕਰਦੇ, ਅਸੀਂ ਗੁਰੂ ਨੂੰ ਪਿਆਰ ਕਰਦੇ ਆ। ਅਸੀਂ ਤੁਹਾਡੇ ਨੂੰ ਗੱਲਾਂ ਨਹੀਂ ਕਰਦੇ ਵੀ ਗੁਰੂ ਪ੍ਰਤੱਖ ਬੈਠਾ ਤੇ ਜਿੰਦਾ ਕਿਲੋ ਦਾ ਮਾਰ ਕੇ ਬਾਹਰ ਤੇ ਤੁਰੇ ਫਿਰਦੇ ਆ। ਅਸੀਂ ਜੇ ਗੁਰੂ ਨੂੰ ਪਿਆਰ ਕਰਦੇ, ਗੁਰੂ ਦਾ ਸਤਿਕਾਰ ਵੀ ਕਾਇਮ ਕਰਦੇ, ਸਤਿਕਾਰ ਵਾਸਤੇ ਜੀਣਾ ਤੇ ਸਤਿਕਾਰ ਵਾਸਤੇ ਮਰਨਾ। ਜੇ ਅਸੀਂ ਆਪਣੇ ਗੁਰੂ ਦਾ ਸਤਿਕਾਰ ਨਹੀਂ ਕਾਇਮ ਰੱਖ ਸਕਦੇ ਯਾਰ, ਲਾਹਨਤ ਆ ਸਾਡੇ। ਫਿਰ ਇਹਨਾਂ ਦੀਆਂ ਤਲਵਾਰਾਂ ਚੁੱਕੀ ਫਿਰਦੇ ਆ, ਅਸਲਾ ਚੁੱਕੀ ਫਿਰਦੇ, ਇਹ ਕਰਨਾ ਢੂਹੇ 'ਚ ਲੈਣਾ ਇਹਨੂੰ।
ਢੇਲੀ ਦਾ ਭਈਆ ਆਉਂਦਾ, ਗੁਟਕਾ ਸਾਹਿਬ ਲੈ ਜਾਂਦਾ, ਤੁਸੀਂ ਬਸ ਰੁਪਈਆ ਸੌ ਦੋ ਸੌ ਲਿਆ ਤੇ ਗੱਲੇ 'ਚ ਪਾਇਆ ਤੇ ਚਲੋ ਜੀ ਸਤਿ ਸ੍ਰੀ ਅਕਾਲ। ਇਹ ਕਰਕੇ ਸਾਵਧਾਨ ਹੋ ਜਾਓ ਭਾਈ। ਗੁਟਕਾ ਸਾਹਿਬ ਜਿਹੜਾ ਕੋਈ ਅੰਮ੍ਰਿਤਧਾਰੀ ਆ, ਤੁਹਾਨੂੰ ਲੱਗਦਾ ਵਾ, ਉਹ ਬੰਦੇ ਨੂੰ ਗੁਟਕਾ ਸਾਹਿਬ ਦਿਓ। ਬਾਕੀ ਗੁਟਕਾ ਸਾਹਿਬ ਜਿਹਨੇ ਲੈ ਕੇ ਜਾਣਾ, ਆਪਣਾ ਆਧਾਰ ਕਾਰਡ, ਆਪਣੇ ਘਰ ਦਾ ਆਪਣਾ ਫੋਨ ਨੰਬਰ ਲਿਖਾ ਕੇ ਜਾਵੇ। ਜਦੋਂ ਕਦੇ ਬੇਅਦਬੀ ਹੋਊਗੀ, ਉਹਦੀ ਪੌਣ ਛਾਣ ਕੀਤੀ ਜਾਊਗੀ। ਤੇ ਜਿਹਦੇ ਘਰੋਂ ਮੁੜ ਕੇ ਗੁਟਕਾ ਸਾਹਿਬ ਨਾ ਮਿਲਿਆ, ਬੇਅਦਬੀ ਟੱਕਰੀ, ਤੇ ਫਿਰ ਨਾ ਆਖਿਓ ਭਾਈ ਵੀ ਨਿਹੰਗ ਟੰਗਦੇ ਆ, ਫੇਰ ਤੇ ਟੰਗਣਾ ਹੀ ਆ ਨਾ। ਸਾਡੇ ਬਾਪੂ ਦੇ ਅੰਗ ਮਰੋੜੂਗਾ ਕੋਈ ਤੇ ਫਿਰ ਅਸੀਂ ਨਿੱਤਰਾਂਗੇ ਨਿੱਤਰਾਂਗੇ ਮੈਦਾਨ 'ਚ, ਫੇਰ ਨੁਕਸਾਨ ਨਾ ਕਰਾਇਓ ਸਾਡੇ ਤੋਂ, ਸਿੱਧੀ ਗੱਲ ਆ। ਇਹ ਕਰਕੇ ਸ਼੍ਰੋਮਣੀ ਕਮੇਟੀ ਆਪਣੀ ਜ਼ਿੰਮੇਵਾਰੀ ਸਮਝੇ ਤੇ ਗੁਟਕਾ ਸਾਹਿਬ ਇਹਨਾਂ ਤੋਂ ਵਾਪਸ ਲਵੇ, ਆਪਣੇ ਸੇਵਾਦਾਰਾਂ ਨੂੰ ਭੇਜ ਕੇ ਉੱਥੇ ਰੱਖੇ ਜਾਣ ਗੁਟਕਾ ਸਾਹਿਬ ਆਪਣੇ ਅੰਦਰ, ਸ਼੍ਰੋਮਣੀ ਕਮੇਟੀ ਦੇ ਅੰਡਰ 'ਚ। ਤੇ ਜਿਹੜੇ ਉੱਥੇ ਅੰਮ੍ਰਿਤ ਛਕਦੇ ਆ, ਅੰਮ੍ਰਿਤਧਾਰੀ ਆ, ਉਹਨਾਂ ਦਾ ਪੂਰਾ ਐਡਰੈਸ, ਉਹਨਾਂ ਦੇ ਨੰਬਰ ਲਓ ਤੇ ਫਿਰ ਗੁਟਕਾ ਸਾਹਿਬ ਇਸ਼ੂ ਕਰੋ। ਉਹ ਯਾਰ, ਤੁਸੀਂ ਲੋਕਾਂ ਨੇ ਵਪਾਰ ਬਣਾ ਲਿਆ ਗੁਰੂ ਦਾ, ਜਿਹੜਾ ਮਰਜ਼ੀ ਆ ਜਾਂਦਾ, ਬੇਅਦਬੀ ਕਰਕੇ ਗਾਂਹ ਜਾਂਦਾ, ਸਾਡੇ ਵਾਲੇ ਵੀਡੀਓ ਪਾ ਦਿੰਦੇ, ਚਾਰ ਦਿਨ ਸੋਗ ਹੁੰਦਾ, ਪੰਜਵੇਂ ਦਿਨ ਫੇਰ ਭੁੱਲ ਜਾਂਦਾ। ਮੈਨੂੰ ਲੱਗਦਾ ਇਹ ਅਣਖੀ ਸਾਹਿਬ,
ਹੂੰ
ਇਹਦਾ ਇੱਕੋ ਹੀ ਰੋਕਥਾਮ ਆ ਵੀ ਜਿਹੜਾ ਆਉਂਦਾ ਨਾ, ਉਹਨੂੰ ਬੰਦੇ ਨੂੰ ਬੰਦੇ ਦਾ ਪੁੱਤ ਬਣਾਉਣਾ ਪੈਣਾ।
ਫੇਰ ਹੀ ਗੱਲ
ਭਾਈ ਜਿਹੜਾ ਸਾਡੇ ਡਿੱਕੇ ਆ ਗਿਆ, ਫੇਰ ਨਾ ਆਖਿਓ ਫੇਰ ਸਾਡਾ ਨੁਕਸਾਨ ਕੀਤਾ, ਅਸੀਂ ਤੇ ਫਿਰ ਠੋਕ ਵਜਾ ਕੇ ਕਰਾਂਗੇ। ਅਸੀਂ ਲਾਈਵ ਔਨ ਰਿਕਾਰਡ ਕਹਿ ਰਹੇ ਹਾਂ, ਠੀਕ ਆ? ਭਾਵੇਂ ਪਰਚਾ ਹੋਵੇ ਤੇ ਭਾਵੇਂ ਚਰਚਾ ਹੋਵੇ, ਬਾਅਦ ਚ ਕਰ ਲੈ ਪੁਲਿਸ ਪਰਚਾ, ਪਰ ਸਾਡੇ ਸਾਹਮਣੇ ਜਿਹਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ, ਗੁਟਕਾ ਸਾਹਿਬ ਦੀ ਬੇਅਦਬੀ ਕੀਤੀ, ਭਾਈ ਅਸੀਂ ਨਹੀਂ ਜੇ ਬਖਸ਼ਣਾ, ਠੀਕ ਆ? ਜਿਹਨੇ ਬੇਅਦਬੀ ਕਰਨੀ, ਚੁੱਪ ਕਰਕੇ ਟਿਕਟ ਕਟਾ ਕੇ ਨਾ ਇੱਥੋਂ ਤਿੱਤਰ ਹੀ ਹੋ ਜਾਓ ਪੰਜਾਬ ਚੋਂ। ਸਾਨੂੰ ਲੱਭ ਗਿਆ, ਅਸੀਂ ਨਹੀਂ ਜੇ ਬਖਸ਼ਣਾ, ਸਿੱਧੀ ਗੱਲ, ਸਾਡੇ ਨੂੰ ਠੋਕ ਵਜਾ ਕੇ ਆ। ਆਪੋ ਆਪਣੇ ਟਿਕਾਣਿਆਂ ਤੇ ਆ ਜਾਓ, ਹਰ ਸਿੱਖ ਆਪੋ ਆਪਣੀ ਜ਼ਿੰਮੇਵਾਰੀ ਨੂੰ ਸਮਝੋ। ਆਪ ਹੱਥੀਂ ਕੋਈ ਨਹੀਂ ਕਰਨ ਜੋਗੇ, ਸਾਨੂੰ ਦੱਸੋ, ਨੰਬਰ ਅਸੀਂ ਪਾਇਆ ਉੱਤੇ ਪੱਕਾ, ਤੁਸੀਂ ਜਦੋਂ ਦੱਸੋਗੇ ਅਸੀਂ ਤੁਹਾਡੇ ਕੋਲ ਪਹੁੰਚਾਂਗੇ। ਸਾਡੀ ਮਜਬੂਰੀ ਨਹੀਂ ਹੋਣੀ ਚਾਹੀਦੀ ਕੋਈ ਵੀ ਹਾਂ ਕੋਈ ਅਸੀਂ ਉੱਥੇ ਕੋਰਟ ਕਚਹਿਰੀ 'ਚ ਹੋਈਏ ਤੇ ਤੁਸੀਂ ਸਾਨੂੰ ਫੋਨ ਲਾਓ, ਚੁੱਕਿਆ ਨਾ ਜਾਵੇ, ਤੇ ਮੁੜ ਕੇ ਤੁਸੀਂ ਕਹਿ ਦਿਓ ਵੀ ਹਾਂ ਵੀ ਬਾਬਾ ਤੇ ਕਹਿੰਦਾ ਤੇ ਸਾਨੂੰ ਅਸੀਂ ਫੋਨ ਕੀਤਾ, ਮੁੜ ਕੇ ਜਵਾਬ ਨਹੀਂ ਦਿੱਤਾ। ਮੈਂ ਵਾਰ-ਵਾਰ ਕਹਿੰਦਾ, ਮੈਨੂੰ WhatsApp ਤੇ ਮੈਸੇਜ ਕਰੋ, ਨਹੀਂ ਫੋਨ ਚੁੱਕਿਆ ਜਾਂਦਾ, ਤੁਹਾਨੂੰ ਰਿਪਲਾਈ ਦਊਂਗਾ, ਜ਼ਰੂਰ ਤੁਹਾਨੂੰ ਜਵਾਬ ਦਊਂਗਾ। ਮੈਨੂੰ ਜਿੰਨੇ ਫੋਨ ਆਉਂਦੇ ਮੈਂ ਸਾਰਿਆਂ ਨੂੰ ਜਵਾਬ ਦਿੰਦਾ, ਠੀਕ ਹੈ? ਇਹ ਨਹੀਂ ਵੀ ਇੱਥੇ ਗੱਲ ਕਰਕੇ ਮੈਂ ਭੱਜ ਜਾਂਦਾ। ਜਿੰਨੀ ਬਚੀ ਜ਼ਿੰਦਗੀ ਆ, ਇਹਨੂੰ ਯਾਰ ਚੰਗੇ ਪਾਸੇ ਲਾ ਲਓ। ਸਾਰੀ ਜ਼ਿੰਦਗੀ ਪੁੱਠੇ ਕੰਮ ਕਰਦੇ ਆ ਆਪਾਂ ਸਮਾਂ ਲੰਘਾ ਦੇਣਾ। ਜਿਹੜਾ ਕੁਝ ਪਲ ਜ਼ਿੰਦਗੀ ਦੇ ਆ, ਇਹਨੂੰ ਤਾਂ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਪਿਤ ਕਰ ਦਈਏ। ਤੇ ਜਿਹੜੇ ਦੁਸ਼ਟ ਬੰਦੇ ਆ, ਸਾਵਧਾਨ ਹੋ ਜਾਓ, ਫੇਰ ਨਾ ਆਖਿਓ ਭਾਈ ਵੀ ਗਿੱਟਾ ਗਿਆ ਤੇ ਗੋਡਾ ਗਿਆ ਤੇ ਗਾਟਾ ਗਿਆ, ਫੇਰ ਨਾ ਸਾਨੂੰ ਆਖਿਓ ਵੀ ਸਾਡੇ ਨਿੱਕੇ ਨਿੱਕੇ ਨਿਆਣੇ ਹੀ ਆਹ ਕਰਤਾ ਉਹ ਕਰਤਾ। ਫਿਰ ਸਾਡੇ ਵਾਲੇ ਪ੍ਰਚਾਰ ਪ੍ਰਸਾਰ ਇਹ ਕਰਦੇ ਆ ਅਣਖੀ ਸਾਹਿਬ ਵੀ ਉਹਦੇ ਬੱਚੇ ਹੀ ਉਹ ਐ ਹੀ ਉਹ ਹੀ, ਵੀ ਜਿਹਦੇ ਬੱਚੇ ਆ ਨਾ, ਜਿਹਦਾ ਪਰਿਵਾਰ ਆ, ਉਹ ਸੋਚ ਸਮਝ ਕੇ ਬੇਅਦਬੀ ਕਰੇ ਭਾਈ।
ਗਰੀਬ ਹੀ।
ਦੁਕਾਨਾਂ ਵਾਲਿਆਂ ਨੂੰ ਇੱਕ ਵਾਰੀ ਕਹਿ ਤਾ ਜੇ, ਫੇਰ ਨਾ ਆਖਿਓ ਦੱਸਿਆ ਨਹੀਂ। ਇੱਕ ਮਹੀਨਾ ਟਾਈਮ ਦਿੰਦੇ ਆ, ਅੱਜ ਤੋਂ ਤਰੀਕ ਨੋਟ ਕਰ ਲਓ ਤੇ ਇਹੋ ਤਰੀਕ ਨੂੰ ਅਸੀਂ ਕਿਤੇ ਵੀ ਜਾ ਕੇ ਚੈੱਕ ਕਰ ਸਕਦੇ ਆ ਕਿ ਇਹ ਵੀ ਦੁਕਾਨ ਤੇ, ਭਾਵੇਂ ਉਹ ਅੰਮ੍ਰਿਤਸਰ ਦੀ ਧਰਤੀ ਤੇ ਹੋਵੇ, ਭਾਵੇਂ ਬਾਬਾ ਬਕਾਲਾ ਸਾਹਿਬ ਦੀ ਧਰਤੀ ਹੋਵੇ, ਭਾਵੇਂ ਕਪੂਰਥਲਾ ਹੋਵੇ ਤੇ ਭਾਵੇਂ ਜਲੰਧਰ ਹੋਵੇ, ਜਿੱਥੇ ਮਰਜ਼ੀ ਹੋਵੇ, ਗੁਰੂ ਘਰਾਂ ਤੋਂ ਇਲਾਵਾ ਅਸੀਂ ਬਾਹਰ ਕਿਤੇ ਗੁਟਕਾ ਸਾਹਿਬ ਵੇਖ ਲਿਆ ਤੇ ਫੇਰ ਨਾ ਸਾਨੂੰ ਕਿਹੋ ਵੀ ਕਾਰਵਾਈ ਪਾਤੀ ਆ। ਸਾਵਧਾਨ ਹੋ ਜਾਓ, ਚੰਗੀ ਗੱਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ।